ਲਓ ਜੀ, ਅਸੀਂ ਤਾਂ ਭਾਈ ਹੁਣ ਕੀ ਆਪਾਂ ਚੱਕਿਆ ਛਾਬਾ। ਆਹ ਛਾਬਾ, ਪਹਿਲਾਂ ਤਾਂ ਸਾਡਾ ਛਾਬਾ ਦੇਖੋ ਤੁਸੀਂ। ਤੇ ਹੁਣ ਅਸੀਂ ਬਣਾਉਣ ਲੱਗੇ ਆ, ਕੀ ਬਣਾਉਣ ਲੱਗੇ ਆਪਾਂ? ਗੰਢੇ ਟਮਾਟਰਾਂ ਦੀ ਸਬਜ਼ੀ, ਮਿਕਸ ਵੈਜ। ਮਿਕਸ ਵੈਜ ਬਣਾਉਂਦੇ ਆ ਜੀ। ਉਹ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਇਹਦੇ ਵਿੱਚ ਕੀ ਕੁਝ ਪਾਉਣੇ, ਬਾਹਲਾ ਕੁਝ ਮਿਕਸ ਕਰਾਂਗੇ ਅਸੀਂ। ਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਹੁਣ ਆਪਾਂ ਕਿਤੇ ਆਸਣ ਭਾਲਦੇ ਆਂ ਵੀ ਕਿੱਥੇ ਜੇ ਆਪਾਂ ਨੂੰ ਮਿਲੂਗਾ। ਤੇ ਆਹ ਜਿਹੜਾ ਛਾਬਾ ਨਾ, ਇਹ ਭਾਈ ਸਾਨੂੰ ਅਰਮਾਨ ਦੀ ਮੰਮੀ ਨੇ ਭੇਜਿਆ ਹੈਗਾ। ਇਹਨਾਂ ਦੇ ਕੀ ਆ ਨਾ, ਜਦੋਂ ਤੂਤ ਹੁੰਦੇ ਨੇ ਇਹਨਾਂ ਦੇ ਖੇਤ ਦੇ ਵਿੱਚ ਹੈ, ਤੇ ਉੱਥੇ ਇਹ ਆਪਦੇ ਟੋਕਰੇ ਟੁਕਰੇ ਬਣਵਾਉਂਦੇ ਤੇ ਨਾਲ ਸਾਡੇ ਵਾਸਤੇ ਛਾਬੇ। ਅਸੀਂ ਨਿੱਕੇ ਜੇ, ਅਸੀਂ ਆਪ ਹੈ ਜੀ, ਤੇ ਨਿੱਕਾ ਜਿਹਾ ਸਾਡੇ ਵਾਸਤੇ ਇਹਨਾਂ ਨੇ ਛਾਬਾ ਭੇਜਤਾ ਸਬਜ਼ੀ 'ਚ ਪਾਉਣ ਵਾਸਤੇ, ਹਨਾ।
ਜਦੋਂ ਹੁਣ ਗਰਮੀ ਦਾ ਬਸ ਮੌਸਮ ਸ਼ੁਰੂ ਹੋ ਪੱਤਝੜ ਦਾ ਸ਼ੁਰੂ।
ਉਦੋਂ ਬਣਾਉਣ ਲੱਗ ਜਾਂਦੇ ਨੇ ਨਾ। ਤੁਹਾਡੇ ਤਾਂ ਵਾਹਵਾ ਛਾਬੇ ਬਣਦੇ ਟੋਕਰੇ, ਹਨਾ, ਪਸ਼ੂਆਂ ਵਾਲਾ।
ਪੰਜ ਇਕੱਠੇ।
ਆਹ ਦੇਖੋ ਜੀ, ਹੁਣ ਅਸੀਂ ਆਸਣ ਇੱਥੇ ਲਾ ਲਈਏ ਆਸਣ ਆਪਾਂ।
ਹੋਰ।
ਚਲੋ ਜੀ, ਅਸੀਂ ਇੱਥੇ ਆਸਣ ਲਾਉਂਦੇ ਆ। ਆ ਜਾ ਫਿਰ। ਮੈਂ ਤਾਂ, ਤੂੰ ਇੱਧਰਲੇ ਪਾਸੇ ਬੈਠ, ਮੈਂ ਇੱਧਰਲੇ ਪਾਸੇ ਬੈਠੂੰਗੀ, ਠੀਕ ਹੈ? ਆਪਾਂ ਲਾ ਲਿਆ ਜੀ ਆਸਣ। ਆਸਣ ਲਾ ਕੇ ਤੇ ਹੁਣ ਆਪਾਂ ਇਹਦੀ ਕੱਟਾ ਵੱਢੀ ਕਰ ਦੇਣੀ ਆ। ਓਕੇ। ਆਪਾਂ ਬਹਿ ਗਏ ਜੀ ਆਸਣ ਲਾ ਕੇ, ਤੇ ਹੁਣ ਮੈਂ ਤੇ ਅਰਮਾਨ ਦਾ ਫਟਾਫਟ ਲੱਗੇ ਟਮਾਟਰ ਕੱਟਣ। ਤੇ ਲਓ ਜੀ, ਅਰਮਾਨ ਨੇ ਤਾਂ ਭਾਈ ਹੱਥ ਨਾਲ ਟਮਾਟਰਾਂ ਦੇ ਕਰਤੇ ਦੋ ਟੋਟੇ, ਤੇ ਉਧਰੋਂ ਮੈਂ ਲੱਗੀ ਪਈ ਆਂ ਕਰਦ ਦੇ ਨਾਲ। ਮੈਂ ਆਖਿਆ ਚਲੋ ਫਟਾਫਟ ਇਹਨਾਂ ਨੂੰ ਵੱਢੀਏ ਤੇ ਫਿਰ ਬਣਾਵਾਂਗੇ। ਤੇ ਹੁਣ ਬਣਾਵਾਂਗੇ ਕੀ, ਉਹ ਵੀ ਤੁਹਾਨੂੰ ਦੱਸਾਂਗੇ ਵੀ ਅਸੀਂ ਬਣਾਉਣ ਕੀ ਲੱਗੇ ਆਂ, ਹਨਾ। ਸਾਰੀ ਆਪਣੀ ਵੀਡੀਓ ਸਾਰੀ ਦੇਖਿਆ ਕਰੋ ਭਾਈ, ਤੇ ਬਹੁਤ ਹੀ ਸਪੈਸ਼ਲ ਚੀਜ਼ ਬਣਦੀ ਆ। ਨਾਲੇ ਤਾਂ ਆਪਣਾ ਫਰਿੱਜ ਨਾਲ ਦੀ ਨਾਲ ਸਮੀ ਜਾਂਦਾ ਹੈਗਾ, ਤੇ ਨਾਲੇ ਆਪਣਾ ਮਤਲਬ ਕਿ ਸਬਜ਼ੀ ਤਿਆਰ ਹੋ ਜੂਗੀ, ਨਾਲੇ ਆਲਤੂ ਫਾਲਤੂ ਚੀਜ਼ ਆ ਜਿਹੜੀ ਸਾਰੀ ਅੱਜ ਲੱਗ ਜੂਗੀ। ਤੇ ਆਪਾਂ ਹੁਣ ਗਰਮੀਆਂ ਦੇ ਦਿਨ ਆ, ਤੈਨੂੰ ਪਤਾ ਹਰੇਕ ਚੀਜ਼ ਲੱਗ ਜਾਂਦੀ ਹੈਗੀ ਆ ਨਾ, ਪਤਲੀ ਬਣਾ ਲਓ ਤੇ ਕਿਵੇਂ ਬਣਾ ਲਓ। ਤੇ ਆਪਾਂ ਫਟਾਫਟ ਪਿਆਜ਼ ਲਏ ਕੱਟ, ਤੇ ਉਧਰੋਂ ਅਰਮਾਨ ਲੱਗਿਆ ਪਿਆ ਆਪਦੇ ਕੰਮ ਕਰਨ। ਤੇ ਹੁਣ ਇਹਨੇ ਕੀ ਕਰਨਾ ਹੈਗਾ ਜੀ, ਆਹ ਲਓ, ਟਮਾਟਰ ਚੱਕੇ ਸੀ ਤੇ ਪੀਸ ਕਰੇ ਕਰਾਏ ਹੋ ਗਏ ਟਮਾਟਰਾਂ ਦੇ, ਠੀਕ ਹੈ ਜੀ। ਮੈਂ ਕੀ ਕੀਤਾ, ਆਪਾਂ ਲਈਆਂ ਜੀ ਮਿਰਚਾਂ ਵੱਢ, ਮਿਰਚਾਂ ਫਟਾਫਟ ਲਈਆਂ ਵੱਢ, ਆਪਾਂ ਨੇ ਕੱਟ ਲਈਆਂ ਜੀ, ਵੱਢ ਕੀ ਕੱਟ ਲਈਆਂ, ਹਨਾ। ਹੁਣ ਮੈਨੂੰ ਕਈ ਭੈਣਾਂ ਕਮੈਂਟ ਕਰਨਗੀਆਂ ਵੀ ਦੀਦੀ ਤੁਸੀਂ ਐਂ ਕਹਿ ਦਿੰਦੇ ਹੋ। ਇੱਕ ਭੈਣ ਨੇ ਤਾਂ ਮੈਨੂੰ ਕਮੈਂਟ ਕੀਤਾ, ਕਹਿੰਦੀ ਲੈ ਭੈਣੇ ਗੱਲਾਂ ਤਾਂ ਤੂੰ ਸਿਆਣੀਆਂ ਕਰਦੀ ਐ, ਪਰ ਨਾ ਤੈਨੂੰ ਸਬਜ਼ੀ ਨਹੀਂ ਚੀਰਨੀ ਆਉਂਦੀ। ਮੈਂ ਕਿਹਾ ਹੋਰ ਭਾਈ ਭੈਣੇ, ਜੇ ਤੂੰ ਨਾ ਹੁੰਦੀ ਤਾਂ ਮੈਨੂੰ ਕੌਣ ਦੱਸਦਾ। ਸਿਆਣੀਆਂ ਭੈਣਾਂ ਨੇ ਕਈ ਤਾਂ ਵਿਚਾਰੀਆਂ ਮੈਨੂੰ ਮੱਤ ਦੇ ਦਿੰਦੀਆਂ। ਲਓ ਜੀ, ਆਪਾਂ ਸਬਜ਼ੀ ਲਈ ਕੱਟ ਤੇ ਅਰਮਾਨ ਨੇ ਵੀ ਜਾਦੂ ਚਲਾਤਾ ਤੇ ਆ ਜਾਓ ਫਿਰ। ਲਓ ਜੀ, ਆਪਾਂ ਧਰ ਲਿਆ ਫਰਾਈ ਪੈਨ, ਇਹਦੇ ਵਿੱਚ ਪਾ ਲਿਆ ਜੀ ਆਪਾਂ ਨਾਰੀਅਲ ਦਾ ਤੇਲ, ਠੀਕ ਹੈ ਜੀ। ਥੋੜ੍ਹੀ ਮਾਤਰਾ 'ਚ ਪਾਉਣਾ, ਜ਼ਿਆਦਾ 'ਚ ਨਹੀਂ ਪਾਉਣਾ, ਫਿਰ ਇਹ ਸਵਾਦ ਨਹੀਂ ਬਣਨੀ, ਤੇਲ ਜਿਹਾ ਬਾਹਲਾ ਆਉਣ ਲੱਗ ਜੂਗਾ। ਓਕੇ ਜੀ, ਹੁਣ ਇਹਨੂੰ ਗਰਮ ਹੋਣ ਦਿਓ ਜੀ ਇੱਕ ਵਾਰੀ। ਲੈ ਅਰਮਾਨ, ਇਹਦੇ ਵਿੱਚ ਹੁਣ ਪਊਗਾ, ਆ ਗਰਮ ਹੋ ਗਿਆ ਨਾ ਜਦੋਂ ਪਿਆਜ਼ ਪੈਣਗੇ, ਦੇਖ ਲੈ ਬਣਾਉਣਾ ਪੈ ਜਾਂਦਾ ਕਈ ਵਾਰੀ।
ਹਾਂਜੀ।
ਠੀਕ ਹੈ, ਹੁਣ ਤਾਂ ਤੂੰ ਬਣਾ ਹੀ ਲੈਣਾ, ਮੈਨੂੰ ਪਤਾ ਹੈ। ਆਹ ਚੀਜ਼ਾਂ ਆਪਾਂ ਪਹਿਲਾਂ ਪਾਵਾਂਗੇ ਇਹਦੇ ਵਿੱਚ, ਨਾਲੇ ਤਾਂ ਮਿਰਚਾਂ ਦੀ ਕੜੱਤਣ ਜਿਹੀ ਮਰ ਜਾਂਦੀ ਹੈਗੀ ਹੈ, ਨਾਲੇ ਇਹ ਗਰਮ ਹੋ ਜਾਣਗੀਆਂ ਪਹਿਲਾਂ, ਠੀਕ ਹੈ।
ਓਕੇ।
ਲਓ ਜੀ, ਇਹ ਆਪਣਾ ਹੁਣ ਤੜਕਾ ਲੱਗ ਰਿਹਾ, ਵਧੀਆ ਬਣ ਗਈ ਹੈ ਇਹ ਸਾਰੀ ਸਬਜ਼ੀ। ਬਣਾ ਕੇ ਤੁਹਾਨੂੰ ਫੇਰ ਦਿਖਾਉਂਦੇ ਆ, ਠੀਕ ਹੈ?
ਇੱਥੇ ਨਾ ਆਪਾਂ ਮਿਊਜ਼ਿਕ ਲਾ ਦਾਂਗੇ।
ਬਸ ਮਿਊਜ਼ਿਕ ਲਾਵਾਂਗੇ, ਇਹ ਤਾਂ ਬੰਦ। ਰਾਇਤਾ, ਠੀਕ ਹੈ ਜੀ। ਆਪਣੀ ਦਹੀਂ ਪਾ ਲਈ ਆਪਾਂ ਇਹਦੇ ਵਿੱਚ। ਸਾਨੂੰ ਚੰਗਾ ਲੱਗਦਾ ਨਾਨੀ ਦੋਹਤੇ ਨੂੰ ਰਾਇਤਾ ਜ਼ਿਆਦਾ ਸਵਾਦ। ਰਾਇਤਾ ਬਣਾਵਾਂਗੇ ਸਿੰਪਲ ਭਾਈ ਕੁੜੀਓ। ਆ ਲਓ ਜੀ, ਵਿੱਚ ਪਾਤੀ ਆਪਾਂ ਬੂੰਦੀ।
ਬੂੰਦੀ।
ਇਹ ਪੈ ਗਈ ਜੀ ਬੂੰਦੀ। ਬੂੰਦੀ ਦਾ ਰਾਇਤਾ ਜਦ ਨੂੰ ਤਿਆਰ ਹੋ ਜਾਣਾ, ਜਦ ਨੂੰ ਸਾਡੀ ਸਬਜ਼ੀ ਬਣਨੀ ਆ। ਨਾਲ ਨਾਲ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਥੋੜਾ ਜਿਹਾ ਨਮਕ, ਠੀਕ ਹੈ ਜੀ। ਨਾਲ ਪਾ ਦੇਣੀਆਂ ਜੀ ਥੋੜੀਆਂ ਜਿਹੀਆਂ ਮਿਰਚਾਂ। ਓਕੇ ਜੀ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਢੱਕ ਕੇ ਰੱਖ ਦੇਣਾ, ਬੂੰਦੀ ਨੇ ਹੋ ਜਾਣਾ ਇਹਦੇ ਵਿੱਚ ਤਿਆਰ। ਤੇ ਨਾਲ ਨਾਲ ਆਪਾਂ ਪਤਾ ਕੀ ਕਰਨਾ ਹੈਗਾ? ਤੈਨੂੰ ਪਤਾ ਅਰਮਾਨ ਆਪਾਂ ਕੀ ਕਰਨਾ?
ਕੀ ਜੀ?
ਆਪਾਂ ਹੁਣ ਇਹਦੇ ਵਿੱਚ ਜਿਹੜੀ ਮੇਨ ਚੀਜ਼ ਆ, ਨਮਕ ਮਿਰਚ ਮਸਾਲਾ ਤਾਂ ਪਾਇਆ ਹੀ ਨਹੀਂਗਾ।
ਓ ਹਾਂਜੀ।
ਮਿਰਚਾਂ ਇਹਦੇ ਵਿੱਚ ਹੈਗੀਆਂ ਨੇ ਹਰੀਆਂ, ਹਲਦੀ ਆਪਾਂ ਪਾ ਲੈਣੀ ਆ, ਥੋੜੀਆਂ ਜਿਹੀਆਂ ਲਾਲ ਮਿਰਚਾਂ ਪਾ ਦਈਏ ਤਿੱਖੀਆਂ, ਹਨਾ?
ਹਾਂਜੀ।
ਕਿਉਂਕਿ ਵੈਸੇ ਤਾਂ ਹਰੀਆਂ ਮਿਰਚਾਂ ਹੈਗੀਆਂ, ਪਰ ਥੋੜੀਆਂ ਬਹੁਤੀਆਂ ਤਾਂ ਹੋਣ ਹੀ। ਆ ਲਓ ਜੀ, ਇਹ ਤਾਂ ਗਈ ਹੱਲ ਸਬਜ਼ੀ, ਹਨਾ, ਹੱਲਣੀ ਵੀ ਹਿਲਾਤੀ। ਇਹ ਵੀ ਬੜੀ ਸਵਾਦ ਲੱਗਦੀ ਹੈ, ਕਦੇ ਕਦੇ ਖਾਂਦੇ ਆ ਨਾ ਆਪਾਂ, ਮਤਲਬ ਕਿ ਫੁਲਕਿਆਂ ਨਾਲ ਜਦੋਂ ਗਰਮੀ ਦੇ ਵਿੱਚ ਪਤਲੇ ਪਤਲੇ ਭਾਵੇਂ ਪਰੌਂਠੀਆਂ ਬਣਾ ਲਓ। ਤੂੰ ਕੀ ਖਾਣਾ ਅਰਮਾਨ ਅੱਜ?
ਪਤਲੇ ਪਤਲੇ।
ਫੁਲਕੇ ਕਿ ਪਰੌਂਠੇ?
ਪਰੌਂਠੇ।
ਪਰੌਂਠੇ। ਚੱਲ ਤੈਨੂੰ ਪਰੌਂਠੇ ਬਣਾ ਕੇ ਦਊਂ ਭਾਈ, ਦੋਹਤਾ ਹੈ, ਬਣਾ ਕੇ ਦੇਣੇ ਵੀ ਆ, ਹਨਾ, ਹੱਕ ਵੀ ਬਣਦਾ ਹੈਗਾ। ਆਪਾਂ ਤਾਂ ਜਦ ਹੀ ਤਵਾ ਧਰ ਲੈਣਾ ਹੈਗਾ ਹੁਣੇ ਹੀ। ਮੈਂ ਕਹਿੰਦੀ ਹਾਂ ਮਿੰਟੋ ਮਿੰਟ ਤਵਾ ਧਰ ਕੇ ਆਪਾਂ, ਆਹ ਲਓ ਜੀ, ਇਹ ਤਿਆਰ ਹੋਣ ਤੇ ਕੋਈ ਟਾਈਮ ਨਹੀਂ ਲੱਗਦਾ। ਇੱਕ ਦਿਨ ਸਾਡੇ ਆ ਗਏ ਰਿਸ਼ਤੇਦਾਰ ਤੇ ਮੈਂ ਇਕੱਲੀ ਘਰੇ, ਮੈਂ ਇਹਨੂੰ ਲਾ ਕੇ ਨਾ, ਮੈਂ ਆਖਿਆ ਹੁਣ ਸਬਜ਼ੀ ਸੁਬਜ਼ੀ ਕੋਈ ਹੈ ਨਹੀਂ, ਕਰਾਂ ਕਿਵੇਂ? ਤੇ ਬਾਜ਼ਾਰ ਜਾਣਾ ਪਊਗਾ ਮੈਨੂੰ ਤੇ ਫਿਰ ਮੈਂ ਲਿਆਉਂਗੀ। ਤੇ ਇੰਨੇ ਨੂੰ ਉਹਨਾਂ ਨੇ ਜਾਣਾ ਸੀ ਛੇਤੀ। ਤੇ ਮੈਂ ਕੀ ਕੀਤਾ, ਆਹ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਜਿਹੀਆਂ ਵੱਢ ਕੇ ਧਰ ਲਈਆਂ। ਤਾਂ ਮੈਨੂੰ ਉਹ ਕਹਿਣ ਲੱਗੇ, ਕਹਿੰਦੇ ਅਖੇ, ਉਹ ਮੇਰੇ ਭਾਣਜੇ ਲੱਗਦੇ ਸੀ, ਕਹਿੰਦੇ ਮਾਸੀ ਇਹਦਾ ਸਵਾਦ ਹੀ ਬੜੀ ਬਣੀ ਆ। ਮੈਂ ਕਿਹਾ ਭਾਈ ਐਵੇਂ ਹੀ ਆ, ਤੁਹਾਡੀ ਮਾਸੀ ਦੇ ਹੱਥ ਹੀ ਕੰਮ ਕਰਦੇ ਨੇ ਤੇ ਭਾਈ ਤੁਹਾਡਾ ਪਿਆਰ ਹੈ। ਆਹ ਦੇਖੋ ਜੀ, ਬਣ ਗਈ ਤੇ ਇੱਧਰ ਰਾਇਤਾ ਬਣ ਗਿਆ। ਹੁਣ ਆਪਾਂ ਲੱਗਦੇ ਰੋਟੀ ਬਣਾਉਣ।
ਮੈਨੂੰ ਕਹਿੰਦੇ, ਮਾਸੀ, ਇਹਦਾ ਸਵਾਦ ਹੀ ਬੜਾ ਹੈ। ਮੈਂ ਕਿਹਾ, ਭਾਈ, ਪਿਆਰ ਨਾਲ ਬਣਾਈ ਚੀਜ਼ ਸਾਰੀ ਸਵਾਦ ਹੀ ਹੁੰਦੀ ਹੈ। ਤੇ ਅੱਜ ਵੀ ਆਪਾਂ ਪਿਆਰ ਨਾਲ ਬਣਾਉਂਦੇ ਤੇ ਮੈਂ ਸਾਰੀਆਂ ਕੁੜੀਆਂ ਨੂੰ ਵੀ ਕਹਿਣੀ ਹੁੰਦੀ ਆ, ਭਾਈ, ਪਿਆਰ ਨਾਲ ਬਣਾਇਆ ਕਰੋ ਚੀਜ਼, ਫਿਰ ਤਾਂ ਕਾਸੇ ਦਾ ਹੀ ਮੁੱਲ ਪੈ। ਆਪਾਂ ਕਰਤੇ ਫੁਲਕੇ ਬਣਾਉਣੇ ਤਿਆਰ ਤੇ ਫਟਾਫਟ ਮੈਂ ਕਹਿੰਦੀ ਹਾਂ ਬਣਾਈਏ, ਤੇ ਟਾਈਮ ਵੀ ਖਾਸਾ ਹੋ ਗਿਆ ਤੇ ਭੁੱਖ ਵੀ ਲੱਗੀ ਪਈ ਹੈ ਤੇ ਤਿਆਰੀ ਵੀ ਕਰਨੀ ਹੈ ਸਾਰੀ, ਹਨਾ। ਤੇ ਚਲੋ ਕੋਈ ਗੱਲ ਨਹੀਂ।
ਓਕੇ।
ਆਪਾਂ ਤਿੰਨ ਚੁੰਡੇ ਬਣਾਉਣੇ ਸੀ, ਹਨਾ? ਆਪਾਂ ਇਹਨੂੰ ਤਿੰਨ ਚੁੰਡਾ ਕਰੀਏ। ਇਹ ਚਾਰ ਚੁੰਡਾ ਸੀ ਨਾ? ਚਾਰ ਚੁੰਡਾ ਕਈ ਵਾਰੀ ਬਣਾਇਆ, ਅੱਜ ਆਪਾਂ ਨਾ ਫੀਲਿੰਗ ਲੈ ਕੇ ਖਾਵਾਂਗੇ ਤਿੰਨ ਚੁੰਡਿਆਂ ਦੀ।
ਓਕੇ।
ਠੀਕ ਹੈ? ਖਾਏਗਾ?
ਹਾਂਜੀ।
ਕਿਤੇ ਹੁਣ ਇਹ ਸੱਤ ਚੁੰਡਾ ਨਾ ਬਣ ਜੇ।
ਨਹੀਂ।
ਕੋਸ਼ਿਸ਼ ਤਾਂ ਕਰੀਏ ਤਿੰਨ ਚੁੰਡਾ ਬਣਾਉਣ ਦੀ।
ਤਿਰਕੋਣੀ।
ਭਾਈ, ਜੇ ਤਾਂ ਬਣ ਗਿਆ ਤਿੰਨ ਚੁੰਡਾ ਤਾਂ ਬੱਲੇ ਬੱਲੇ ਕਰ ਦਿਓ, ਕਮੈਂਟ ਲਿਖ ਦਿਓ। ਜੇ ਨਾ ਵੀ ਬਣਿਆ ਤਾਂ ਵੀ ਕਮੈਂਟ ਕਰ ਦਿਓ, ਹੌਸਲਾ ਨਾ ਤੋੜ ਦਿਓ ਮੇਰਾ ਕਿਤੇ। ਫਿਰ ਆਪਾਂ ਦੁਬਾਰੇ ਤਿੰਨ ਚੁੰਡਾ ਬਣਾ। ਇਹ ਤਾਂ ਬਣ ਗਿਆ ਬਾਹਲਾ ਕੁਛ।
ਆ ਲੈ, ਤਿਰਕੋਣੀਆ ਪਰਾਂਠੇ।
ਤਰਕੋਣੀਆ ਪਰਾਂਠਾ ਤੇ ਤਾਂ ਬਾਹਲਾ ਕੁਛ ਬਣ ਗਿਆ। ਠੀਕ ਹੈ, ਕੋਈ ਨਹੀਂ, ਐ ਤੇਰੀ ਨਾਨੀ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ, ਕਰ ਲੂਗੀ ਤਿਆਰ। ਦੇਖ ਤੂੰ ਪਰੌਂਠਾ, ਵੇਖ ਤੂੰ ਬਣਦਾ। ਤੇਰੀ ਦਾਦੀ ਨੇ ਬਣਾਇਆ ਕਦੇ ਇਹੋ ਜਿਹਾ?
ਹਾਂਜੀ।
ਕਿੱਦੇ ਬਣਾਇਆ ਸੀ? ਮੈਨੂੰ ਤਾਂ ਕਦੇ ਖਵਾਏ ਨਹੀਂਗੇ।
ਤੁਸੀਂ ਆਉਂਦੇ ਹੀ ਨਹੀਂ।
ਆਉਂਦੇ ਕਿਉਂ ਨਹੀਂਗੇ? ਮੈਂ ਤਾਂ ਜਾਣੀ ਹੁੰਨੀ ਆ। ਉਦੋਂ ਤਾਂ ਉਹ ਪਿੱਛੇ ਵੀ ਆਪਦੇ ਕੰਮ ਜਾ ਲੈ ਕੇ। ਦੇਖ, ਬਣਾਇਆ ਕਦੇ ਤੇਰੀ ਦਾਦੀ ਨੇ ਇਹ ਚ?
ਆ ਛੋਟੇ ਹੁੰਦੇ ਨੂੰ ਬਣਾ ਕੇ ਦਿੱਤੇ।
ਹੁਣ ਆਏ ਗਏ ਤੋਂ ਬਣਾਇਆ ਕਰੇ, ਮੇਰੇ ਗਈ ਤੋਂ ਬਣਾਇਆ ਕਰੇ, ਮੈਨੂੰ ਪਤਾ ਲੱਗੇ ਵੀ ਮੇਰੀ ਕੁੜਮਣੀ ਸਚਿਆਰੀ ਹੈ।
ਤਿਰਕੋਣੀਏ ਨਹੀਂ, ਦੂਜੇ।
ਤਰਕੋਣੀਏ, ਨਾ, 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 ਅਸੀਂ ਤਾਂ ਇਹੋ ਜਿਹੀ ਚੀਜ਼ ਮੰਗਦੇ ਹੁੰਨੇ ਆ ਬਈ। ਜਾ ਕੇ ਸੁਚੇਤ ਕਰਦੀ ਕਿ ਉਹ ਕਹਿੰਦੀ ਵੀ ਮੇਰੀ ਨਾਨੀ ਕਹਿੰਦੀ ਵੀ ਮੈਨੂੰ ਪਤਾ ਤਾਂ ਲੱਗੇ ਵੀ ਸਚਿਆਰੀ ਆ ਕਿਸੇ ਪਾਸਿਓਂ ਮੇਰੀ ਕੁੜਮਣੀ। ਆ ਇਹ ਤਾਂ ਆ ਖੁੱਲ ਗਿਆ ਓਏ, ਆ ਦੇਖ, ਦੇਖ ਤੂੰ, ਆ ਹੁੰਦੇ ਆ ਪਰੌਂਠੇ। ਮੈਂ ਤਾਂ ਕਹਿੰਦੀ ਐਸੇ ਨੂੰ ਹੀ ਲਵੇਟ ਲਈਏ ਆਪਾਂ ਤਾਂ ਝਰਜੀ ਨੂੰ ਹੁਣ। ਖੁਰਚਣਾ ਥਿਆਇਆ ਨਹੀਂ ਤੇ ਆਪਾਂ ਆਹ ਚੱਕ ਲਿਆ ਸਮਾਨ ਜਾ। ਕਿ ਨਹੀਂ?
ਸਹੀ ਹੈ।
ਦੇਖਿਆ ਫਿਰ? ਦੇਖਿਆ, ਦੇਖਿਆ ਤੇਰੀ ਨਾਨੀ ਦੇ ਕੰਮ?
ਦੇਖ ਲਏ।
ਦੇਖ ਲੈ, ਬਸ ਆਏਂ ਗੁਣ ਗਾਇਆ ਕਰ ਮੇਰੇ।
ਆਹਾ।
ਆਹਾ ਹਾ ਹਾ। ਲੈ ਹੁਣ ਆਪਾਂ ਇਹਦੇ 'ਚ ਧਰੀਏ। ਲਓ ਜੀ, ਰੜਿਆ ਰੜਿਆ ਪਰੌਂਠਾ ਸਾਡਾ ਪਲੇਟ 'ਚ ਆ ਗਿਆ ਤੇ ਉੱਤੇ ਅਸੀਂ ਜਿਹੜੇ ਪਿਆਜ਼ ਟਮਾਟਰਾਂ ਦੀ ਸਬਜ਼ੀ ਬਣਾਈ ਆ, ਉਹ ਤੇ ਪਾਤਾ ਜੀ ਅਸੀਂ ਘਿਓ। ਆਹ ਦੇਖੋ ਜੀ, ਅਸੀਂ ਪਾਤਾ ਘਿਓ। ਘਿਓ ਤਾਂ ਭੋਰਾ ਵੱਧ ਵੀ ਪਾ ਦਿੰਦੇ ਆ, ਕੋਈ ਗੱਲ ਨਹੀਂ, ਹਨਾ?
ਹਾਂਜੀ।
ਆ ਲਓ ਜੀ, ਤੇਰੀ ਦਾਦੀ ਤਾਂ ਬਹੁਤ ਖਵਾਉਂਦੀ ਤੇਰੇ ਦਾਦੇ ਨੂੰ। ਤੇਰੀ ਦਾਦੀ ਤਾਂ ਬਹੁਤ ਖਵਾਉਂਦੀ ਤੇਰੇ ਦਾਦੇ ਨੂੰ ਘਿਓ।
ਹਾਂਜੀ।
ਹਨਾ? ਮੈਂ ਤਾਂ ਆਪ ਤੇਰੇ ਨਾਨੇ ਨੂੰ ਹੁਣ ਉਵੇਂ ਘਿਓ ਪਾ ਕੇ ਦਿਆ ਕਰੂੰ, ਮੈਨੂੰ ਵੀ ਸਿੱਖਿਆ ਜੀ ਮਿਲ ਗਈ ਕੁੜਮਣੀ ਕੋਲੋਂ।
ਫਿਰ ਆਪਣੀ ਵੀਡੀਓ ਸਟਾਪ ਕਰ ਦੂੰ, ਚੰਗਾ। ਲਓ ਜੀ, ਅੱਜ ਜਿਹੜੀ ਸਬਜ਼ੀ ਬਣਾਈ ਹੈ ਨਾ, ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਬਣਾਈ ਕਾਹਦੀ ਹੈ, ਜੇ ਤੁਹਾਨੂੰ ਕੋਈ ਮਾੜਾ ਮੋਟਾ ਗਿਆਨ ਹੈਗਾ ਸਬਜ਼ੀ ਬਾਰੇ।
ਟਮਾਟਰ ਲੱਗਦੇ ਆ।
ਕੱਲੇ ਟਮਾਟਰ?
ਨਹੀਂ।
ਦੇਖੋ ਵਿੱਚ ਹੋਰ ਸਮਾਨ ਆ, ਘਿਓ ਤਾਂ ਜ਼ਿਆਦਾ ਹੀ ਨਹੀਂ ਤੁਹਾਡੇ, ਕੱਲੇ ਟਮਾਟਰ ਟਮਾਟਰ ਜ਼ਿਆਦਾ।
ਘਿਓ, ਟਮਾਟਰ।
ਹਨਾ ਵੀ ਅਰਮਾਨ?
ਹਰੀਆਂ ਮਿਰਚਾਂ।
ਸਹੀ ਹੈ।
ਬਹੁਤ ਕੁਛ ਹੈ, ਖਾਓ ਖਾਓ ਤੁਸੀਂ। ਪਰੌਂਠੇ ਦੇਖੋ ਸਾਡੇ ਤਿਰਕੋਨੇ। ਅਨਮੋਲ ਦੀ, ਅਰਮਾਨ ਦੀ ਦਾਦੀ ਨੂੰ ਤਾਂ ਬਣਾਉਣੇ ਵੀ ਨਹੀਂ ਆਉਂਦੇ ਇਹੋ ਜਿਹੇ।
ਉਹ ਤਾਂ ਰਾਇਤਾ ਦੇਖੋ।
ਫੇਰ ਵੀ ਇਹਦਾ ਦਾਦਾ ਖੁੰਡਿਆ ਨਹੀਂ ਸਮਾਉਂਦਾ ਕਿਤੇ। ਮੈਂ ਕਹਿੰਦੀ ਹਾਂ, ਸਾਰਾ ਦਿਨ ਖੁੰਡਿਆ ਰਹਿੰਦਾ ਵੀ ਮੇਰੇ ਘਰ ਵਾਲੀ ਨੂੰ ਬਾਹਲੇ ਪਰੌਂਠੇ ਬਣਾਉਣੇ ਆਉਂਦੇ ਆ। ਐਤਕੀ ਬਣਵਾ ਕੇ ਖਾ ਕੇ ਆਵਾਂਗੇ, ਚੰਗਾ।
ਰਾਇਤਾ ਸਵਾਦ ਹੈ।
ਸਵਾਦ ਹੈ? ਦੇਖਿਆ, ਫਿਰ ਸਬਜ਼ੀ ਵੀ ਸਵਾਦ ਲੱਗੂਗੀ, ਦੱਸਿਓ ਫਿਰ, ਚੰਗਾ।
कैसे है? स्वाद?
ਲਓ ਜੀ ਅਰਮਾਨ, ਰੱਖੋ ਸਮਾਨ ਆਪਣਾ, ਖਾਈਏ ਆਪਾਂ ਰੋਟੀ ਪਾਣੀ ਹੁਣ, ਹਨਾ। ਲਓ ਜੀ, ਆਹ ਆਪਣਾ ਪਿਆ ਹੈ ਜੀ ਛਾਬਾ। ਇਹ ਛਾਬੇ ਦੇ ਵਿੱਚ ਪਈਆਂ ਸਾਡੀਆਂ ਰੋਟੀਆਂ ਤੇ ਹੁਣ ਆਪਾਂ ਰੱਖ ਲਾਂਗੇ ਪਲੇਟ ਦੇ ਵਿੱਚ ਪਰੌਂਠੇ, ਪਰੌਂਠੇ, ਪਰੌਂਠੇ। ਇਹ ਚੱਕ ਕੇ ਨਾ ਸਾਰੇ ਪਲੇਟ 'ਚ ਰੱਖ, ਫਿਰ ਜੂਠੇ ਹੱਥ ਲੱਗਦੇ ਆ ਛਾਬੇ ਨੂੰ, ਲਾਈਦੇ ਨਹੀਂ ਹੁੰਦੇ। ਛਾਬੇ ਦੇ ਵਿੱਚ ਆਪਾਂ ਰੋਟੀ ਰੱਖਣੀ ਹੁੰਦੀ ਹੈ। ਇਹਨੂੰ ਹੁਣ ਪਲੇਟ 'ਚ ਰੱਖ ਲਾ ਆਪਣੇ। ਪਲੇਟ 'ਚ ਰੱਖ ਕੇ ਤੇ ਤੂੰ ਹੋ ਜਾ ਤਿਆਰ ਰੋਟੀ ਖਾਣ ਵਾਸਤੇ, ਤੇ ਮੈਂ ਵੀ ਆ ਗਈ। ਆ ਰੱਖਿਆ ਵਾਂ ਮੈਂ ਛਾਬਾ ਅੰਦਰ। ਤੇ ਭਾਈ ਅਰਮਾਨ, ਤੇਰੇ ਨਾਨੇ ਨੂੰ ਤਾਂ ਆਪਾਂ ਨਹੀਂ ਫੜਾਇਆ ਸਲਾਦ, ਹਨਾ? ਆਪਣੇ ਵੰਡੇ ਆਪਾਂ ਤਾਂ ਡੋਂਗੇ 'ਚ ਪਾ ਲਿਆ, ਆਪਾਂ ਤਾਂ ਰਾਇਤੇ ਦੇ ਵਿੱਚ ਪਿਆਜ਼ ਤੇ ਉਹ ਵੀ ਪਾ ਲਿਆ, ਹਨਾ? ਚੱਲ ਕੋਈ ਗੱਲ ਨਹੀਂ, ਹੁਣ ਤੂੰ ਦੱਸੀਂ ਵੀ ਨਾ, ਦੱਸੀਂ ਨਾ ਤੂੰ ਹੁਣ। ਜਮਾਂ ਨਹੀਂ ਦੱਸਦਾ ਨਾ। ਲੈ ਹੁਣ ਤੂੰ ਖਾ ਫਿਰ, ਮਾਰ ਚੌਂਕੜੀ, ਚੱਕ ਪਰੌਂਠਾ। ਅਸੀਂ ਹੁਣ ਭਾਈ ਨਾਨੀ ਦੋਹਤਾ ਖਾ ਕੇ ਨਾ ਰੋਟੀ, ਫਿਰ ਅਸੀਂ ਦੇਖਦੇ ਹਾਂ ਵੀ ਕੀ ਬਣਦਾ ਹੈ। ਜਿੱਦੇ ਕਿਤੇ ਸਾਨੂੰ ਫ੍ਰੀ ਟਾਈਮ ਹੋਵੇ ਨਾ, ਉਦੇ ਅਸੀਂ ਲੈਂਦੇ ਹਾਂ ਨਜ਼ਾਰੇ, ਪੂਰੇ ਪੂਰੇ ਨਜ਼ਾਰੇ ਲਈਦੇ ਆ। ਫਿਰ ਉਦੇ ਫਿਰ ਅਸੀਂ ਆਪਦੀ ਫੀਲਿੰਗ ਲੈ ਲੈ ਕੇ ਤਾਂ ਰੋਟੀ ਬਣਾਈ ਦੀ ਹੈ ਤੇ ਫੀਲਿੰਗ ਲੈ ਲੈ ਕੇ ਵਧੀਆ ਚੰਗੀ ਜਿਹੀ ਖਾਈ ਦੀ ਹੈਗੀ ਹੈ, ਹਨਾ?
ਬਹੁਤ ਜ਼ਿਆਦਾ ਸਵਾਦ ਹੈ।
ਵਾਕਈ ਜੀ ਬਹੁਤ ਵਧੀਆ। ਠੀਕ ਹੈ ਜੀ, ਅਸੀਂ ਖਾ ਲਈਏ ਫਿਰ ਖਾਣਾ, ਫਿਰ ਕਰਦੇ ਹਾਂ ਗੱਲ।
Okay, bye.